ਯਾਰ ਮੈਂ ਤੜਕੇ ਦਾ ਕੰਮ ਕਰੀ ਜਾਨਾ ਤੇ ਮੈਨੂੰ ਕੋਈ ਸਮਝ ਨਹੀਂ ਆਉਂਦੀ ਯਾਰ, ਇੰਨੀ ਉੱਤੋਂ ਗਰਮੀ ਪਈ ਜਾਂਦੀ ਹੈ ਤੇ ਸਾਡੀ ਗਰੀਬੀ ਕਿਵੇਂ ਦੂਰ ਹੋਊਗੀ ਯਾਰ। ਅੱਜ ਮੇਰਾ ਜੀਅ ਕਰਦਾ ਅੱਜ ਕਿਤੇ ਮੈਂ ਬਾਬਿਆਂ ਦੇ ਦਰ ਤੇ ਜਾਵਾਂ ਤੇ ਬਾਬੇ ਨੂੰ ਕਹਾਂ, ਯਾਰ ਬਾਬਾ ਜੀ ਮੇਰੇ ਵੀ ਕੰਮ ਸਿੱਧੇ ਕਰ ਯਾਰ। ਤੇ ਮੈਂ ਤਾਂ ਯਾਰ ਬਹੁਤ ਦੁਖੀ ਹੋ ਗਿਆ ਇਹਨਾਂ ਇਹਨਾਂ ਚੀਜ਼ਾਂ ਤੋਂ, ਕਿਤੇ ਮੇਰੇ ਵੀ ਸਿੱਧੇ ਕੰਮ ਹੋਣਗੇ। ਸਾਡੀ ਗਰੀਬੀ ਪਤਾ ਨਹੀਂ ਕਦੋਂ ਦੂਰ ਹੋਊਗੀ। ਚੱਲ ਆਪਾਂ ਚੱਲਦੇ ਆਂ ਬਾਬਿਆਂ ਦੇ ਦਰ ਤੇ ਚੱਲਦੇ ਆਂ, ਕੋਈ ਗੱਡੀ ਗੁੱਡੀ ਮੰਗਦੇ ਆਂ ਹਨਾ, ਐਂ ਤਾਂ ਕੰਮ ਨਹੀਂ ਸੂਤ ਆਉਣਾ ਯਾਰ। ਯਾਰ ਮੈਂ ਬਾਬਿਆਂ ਦੇ ਤੇ ਜ਼ਰੂਰ ਜਾਣਾ ਤੇ ਐਂ ਕਰਦਾ ਮੈਂ ਇਹਨਾਂ ਨੂੰ ਦੱਸ ਜਾਨਾ ਤੇ ਆਪੇ ਕੰਮ ਕਰੀ ਜਾਣਗੇ ਯਾਰ, ਸਾਥੋਂ ਨਹੀਂ ਇਹ ਕੰਮ ਹੁੰਦਾ। ਠੀਕ ਆ, ਚੱਲ ਇਹਨੂੰ ਮੈਂ ਇੱਕ ਵਾਰੀ ਕਹਿ ਜਾਂਦਾ ਮੈਥੋਂ ਨਹੀਂ ਕੰਮ ਹੁੰਦਾ। ਉਹ ਬਾਈ ਮੈਥੋਂ ਨਹੀਂ ਕੰਮ ਹੁੰਦਾ, ਮੈਂ ਚੱਲਿਆ ਯਾਰ, ਮੈਂ ਅੱਗੇ ਬਹੁਤ ਦੁਖੀ ਆ, ਮੈਂ ਤਾਂ ਚੱਲਿਆ ਬਾਬਿਆਂ ਦੇ ਡੇਰੇ। ਬਸ ਫਿਰ ਕੋਈ ਨਾ ਪੁੱਤ, ਨਾ ਰੋਕੋ, ਇੱਕ ਨਾ ਇੱਕ ਦਿਨ ਮੈਂ ਵੀ ਕਾਰ ਤੇ ਹੀ ਚੜਨਾ ਆ। ਮੈਂ ਚੱਲਿਆ ਬਾਬਿਆਂ ਤੇ। ਐਵੇਂ ਦਿਹਾੜੀ ਮੈਂ ਤਾਂ ਯਾਰ ਪਰੇਸ਼ਾਨ ਹੋ ਗਿਆ ਯਾਰ, ਮੈਂ ਹੁਣ ਕੀ ਕਰਾਂ ਦੱਸ ਯਾਰ। ਤੇ ਘਰਦਿਆਂ ਨੇ ਕਹਿਣਾ ਤੂੰ ਦਿਹਾੜੀ ਵੀ ਛੱਡਿਆ ਤੇ ਬਾਬਾ ਕਾਰ ਦੇ ਦੂਗਾ ਜਾਂਦਿਆਂ ਨੂੰ। ਚੱਲ ਦੇਖਦੇ ਆ ਨਾ, ਕੋਈ ਫੂਕ ਫਾਕ ਮਾਰੂਗਾ ਤਾਂ ਫੇਰ ਹੀ ਆ। ਚੱਲ ਯਾਰ ਲੋਹੀ ਲਾ ਦਈਏ ਤੇ ਗਰਮੀ ਵੀ ਬੜੀ ਆ ਤੇ ਮੈਂ ਤਾਂ ਥੱਕ ਗਿਆ ਯਾਰ, ਇੰਨੀ ਵਾਟ ਹੀ ਬੜੀ ਪੈ ਗਈ। ਤੇ ਬਾਬੇ ਦਾ ਡੇਰਾ ਵੀ ਆ ਗਿਆ, ਲੋਹੀ ਮੇਰਾ ਇਰਾਦਾ ਇੱਥੇ ਹੀ ਲਾਜ ਗਏ ਯਾਰ ਆਪਾਂ ਹਨਾ। ਤੇ ਲੈ ਵੀ ਮਿੱਤਰਾ ਉਹ ਆ ਗਿਆ ਬਾਬੇ ਦਾ ਡੇਰਾ ਤੇ ਬਾਬੇ ਨੂੰ ਕਹਿੰਨੇ ਹੁਣ ਬਾਬਾ ਕਰ ਮਸਲਾ ਹੱਲ ਤੇ ਕੋਈ ਯਾਰ ਚਲਾ ਕਾਰੋਬਾਰ ਹਨਾ। ਮੈਂ ਤਾਂ ਕੰਮ ਕਾਰ ਵੀ ਛੱਡਿਆ ਤੇ ਕਿਤੇ ਐਨ ਘਰ ਦੇ ਵੀ ਲੜਨ ਮੈਨੂੰ। ਤੇ ਚੱਲ ਆਇਆ ਫਿਰ ਵੇਹਨੇ ਆ ਫਿਰ ਕੀ ਆਂਦਾ ਬਾਬਾ।
ਉਹ ਕਿਹੜਾ ਵਣ ਵਣ ਤੁਰਿਆ ਆਉਂਦਾ ਵੀ, ਇਹਦਾ ਬੰਦਾ ਲੱਗਦਾ ਕੋਈ ਚੰਗਾ ਫਸਿਆ। ਅੱਜ ਮੁਰਗਾ ਲੱਗਦਾ ਫਸਾਣ ਆ, ਅੱਜ ਇਹਦੀ ਛਿੱਲ ਲਾਉਣੇ ਆ। ਬੜੇ ਦਿਨ ਹੋ ਗਿਆ ਕੋਈ ਬੰਦਾ ਹੀ ਨਹੀਂ ਆਇਆ ਯਾਰ। ਕੋਈ ਨਹੀਂ ਆਇਆ ਯਾਰ, ਬਣਾਉਣੇ ਗੱਫਾ ਇਹਦੇ ਕੋਲੋਂ। ਬੜੇ ਦਿਨ ਹੋ ਗਏ ਨੇ ਕੋਈ ਮੁਰਗਾ ਨਹੀਂ ਹੱਥ ਆਇਆ। ਹੈਂ, ਆ ਗਿਆ ਆ ਗਿਆ ਅੱਜ, ਕੋਈ ਨਹੀਂ ਕਿਰਪਾ ਕਰੇ ਬਾਬਾ। ਲਾ ਕੇ ਆਸਣ ਬਹਿਨੇ ਦਵਾ ਦਾ। ਹੈਂ, ਇਹ ਨਾ ਵੇਖ ਲਵੇ ਦਵਾ ਦਾ। ਬਹਿ ਜੀ ਬਹਿ ਜੀ ਬਹਿ।
ਹੋਰ ਜੀ ਮਹਾਰਾਜ, ਕੀ ਹਾਲ ਜੀ?
ਉਹ ਠੀਕ ਠਾਕ, ਠੀਕ ਠਾਕ ਭਗਤੋ, ਠੀਕ ਠਾਕ, ਜੀਂਦੇ ਰਵੋ, ਠੀਕ ਠਾਕ।
ਬਾਬਿਆਂ ਦੀ ਜੈ ਹੋ, ਜੈ ਹੋ। ਬਾਬਾ ਜੀ, ਬਹੁਤ ਦੁਖੀ ਆ ਜੀ, ਕੰਮ ਕਾਰ ਨਹੀਂ ਚੱਲਦਾ।
ਕੀ ਗੱਲ ਹੋ ਗਈ, ਕੰਮ ਕਾਰ ਕਿਉਂ ਨਹੀਂ ਚੱਲਦਾ? ਹੁਣੇ ਕਿਰਪਾ ਕਰਦੇ।
ਉਹ ਮੇਰੇ ਤਾਂ ਜੀ ਨਾਲਦਿਆਂ ਨੇ ਗੱਡੀਆਂ ਲੈ ਲਈਆਂ, ਕਿਸੇ ਨੇ ਜੀ ਕਾਰੋਬਾਰ ਬੜੇ ਸੈੱਟ ਕੀਤੇ ਤੇ ਮੇਰਾ ਕੰਮ ਕਾਹਤੋਂ ਨਹੀਂ ਚੱਲਦਾ? ਮੈਂ ਤਾਂ ਭੱਠਿਆਂ ਤੇ ਰੁਲਦਾ ਸੀ, ਮੈਂ ਤਾਂ ਬੁਰਾ ਹਾਲ ਹੋ ਗਿਆ ਜੀ ਮੇਰਾ।
ਬਾਬਾ ਜੀ, ਕੰਮ ਤਾਂ ਤੁਹਾਡਾ ਕਰ ਦਾਂਗੇ, ਪਰ ਬੱਚਾ ਗੱਲ ਇਹ ਹੈ ਵੀ ਬਾਬਿਆਂ ਨੂੰ ਕੋਈ ਗੱਫਾ ਪਾਣੀ ਵੀ ਚੜਾਓ, ਕੋਈ ਇਕਵੰਜਾ ਸੌ ਰੁਪਈਆ ਵੀ ਦਿਓ।
ਉਹ ਬਾਬਾ ਜੀ, ਮੇਰੇ ਕੋਲ ਤਾਂ ਇਕਵੰਜਾ ਰੁਪਈਏ ਹੈ ਨਹੀਂ, ਤੁਹਾਨੂੰ ਇਕਵੰਜਾ ਸੌ ਮੈਂ ਕਿੱਥੋਂ ਦੇਵਾਂ ਜੀ?
ਬਾਬਾ ਜੀ, ਇਕਵੰਜਾ ਸੌ ਨਹੀਂ ਦੇ ਸਕਦੇ ਭਗਤੋ, ਤੇ ਫਿਰ ਐਂ ਕਰੋ, ਰੁਪਈਆ ਇੱਕੀ ਸੌ ਦੇ ਦਿਓ।
ਬਾਬਾ ਜੀ, ਮੇਰੇ ਕੋਲ ਤਾਂ ਨਾ, ਮੈਂ ਤਾਂ ਤੁਰ ਕੇ ਆਇਆ ਵਾਣੋ ਵਾਣੀ ਤੇ ਮੈਂ ਤਾਂ ਮੇਰੇ ਕੋਲ ਤਾਂ ਦਸ ਰੁਪਈਏ ਵੀ ਹੈ ਨੀ ਗੇ।
ਦਸ ਰੁਪਈਏ ਨਹੀਂ ਤੇ ਫਿਰ ਐਂ ਕਰ, ਗਿਆਰਾਂ ਸੌ ਦੇ ਦੇ ਬਾਬਿਆਂ ਨੂੰ, ਕੁਛ ਤਾਂ ਦੇ। ਅਸੋ ਬਾਬਿਆਂ ਦੇ ਤਾਂ ਹੁਣ ਕਰ ਦਿੰਦੇ ਆ, ਪਰ ਰੁਪਈਆ ਇਕਵੰਜਾ ਰੁਪਈਏ ਤਾਂ ਤੈਨੂੰ ਦੇਣੇ ਪੈਣੇ ਨੇ ਸੰਤਾਂ ਨੂੰ।
ਬਾਬਾ ਜੀ, ਉਹ ਮੇਰੇ ਕੋਲ ਤਾਂ ਜੀ ਪੰਜੀ ਵੀ ਹੈ ਨਹੀਂ ਜੀ, ਤੁਰ ਕੇ ਆਇਆ ਮੈਂ।
ਤੇ ਐਂ ਕਰ ਫਿਰ ਗਿਆਰਾਂ ਰੁਪਈਏ ਦੇ।
ਗਿਆਰਾਂ ਰੁਪਈਏ ਵੀ ਹੈ ਨਹੀਂ ਜੀ ਮੇਰੇ ਕੋਲ ਤਾਂ।
ਗਿਆਰਾਂ ਰੁਪਈਏ ਵੀ ਨਹੀਂ ਹੈਗੇ, ਝੂਠ ਤਾਂ ਨਹੀਂ ਬੋਲ।
ਹਾਂਜੀ।
ਐਂ ਕਰ, ਚੱਲ ਫਿਰ, ਚੱਲ ਪਿਆ ਤੇ ਤੂੰ ਹੀ ਚੱਲ, ਚੱਲ ਕੇ ਵਧਾਈਆਂ ਵਧੂਈਆਂ ਮੰਗ। ਮੈਨੂੰ ਦਿਨੇ ਦਿਨੇ ਆਣ ਕੇ ਖਰਾਬ ਕਿਉਂ ਕਰਨਾ ਪਿਆ? ਮੇਰਾ ਟਾਈਮ ਐਵੇਂ ਖਰਾਬ ਕੀਤਾ, ਕੋਈ ਹੋਰ ਆਉਂਦਾ ਹੋਣਾ ਸੇਵਾਦਾਰ, ਮੈਨੂੰ ਵੀ ਝਾੜੂ ਝੂੜੂ ਮਾਰਨ ਦੇ।
ਉਹ ਮੈਂ ਤਾਂ ਸੁਣਿਆ ਹੀ ਤੁਸੀਂ ਤੁਸੀਂ ਦੂਰ ਦੂਰ ਤੱਕ ਤੁਸੀਂ ਤੁਹਾਡੀ ਸ਼ੋਭਾ ਹੀ ਬੜੀ ਸੀ।
ਹੈ ਉਹ ਸੋਭਾ ਤਾਂ ਹੈਗੀ ਏ, ਪਰ ਤੂੰ ਤਾਂ ਹੁਣ ਵਿਹਲੇ ਹੱਥੀਂ ਕਹਿਣਾ, ਐਵੇਂ ਨਹੀਂ ਗੱਡੀਆਂ ਚੱਲਦੀਆਂ ਹੁੰਦੀਆਂ। ਜਾਂ ਸਾਨੂੰ ਵੀ ਝਾੜੂ ਝੂੜੂ ਮਾਰਨ ਦੇ, ਐਵੇਂ ਖਪਾਇਆ ਦਿਨੇ ਦਿਨੇ ਮੇਰਾ ਟਾਈਮ ਖਰਾਬ ਕੀਤਾ ਈ। ਜਾ ਤੇਰਾ ਬੇੜਾ ਡੰਡ ਲਾਤੀ ਫੜ ਕੇ। ਮੈਂ ਤਾਂ ਆਖਿਆ ਕੋ ਆਇਆ ਗਾਹਕ ਹੈ, ਕੋ ਦੇ ਦਾ ਕੋਈ ਰੁਪਈਆ ਪੰਜ ਹਜ਼ਾਰ। ਇਹ ਇਹ ਤਾਂ ਮੇਰੇ ਤੋਂ ਵੀ ਨਿੱਲ ਨਿਕਲਿਆ, ਮੇਰੀ ਜੇਬ 'ਚ ਰੁਪਈਆ ਵੀ ਨਹੀਂ ਤੇ ਅੱਜ ਮੈਂ ਕੀ ਹੁਣ ਕਰਾਂ। ਕਾਸਾ ਵੀ ਇੱਥੇ ਹੀ ਛੱਡ ਗਿਆ, ਲੈ ਜਾਂਦਾ ਚਲੋ, ਉਹਨੇ ਤਾਂ ਕੋਈ ਚਾਰ ਰੁਪਈਏ ਇਕੱਠੇ ਕਰ ਲੈਂਦਾ ਹੈਂ, ਉਹ ਵੀ ਇੱਥੇ ਹੀ ਛੱਡ ਗਿਆ। ਚਲੋ ਕੋਈ ਨਹੀਂ, ਕੋਈ ਹੋਰ ਵੇਖਦੇ ਆ। ਬਣ ਗਈ ਗੱਲ ਤਾਂ।
ਬਸ।
ਹੈਲੋ ਜੀ, ਆਦਾਬ ਸਲਾਮ। ਤੇ ਅੱਜ ਅਸੀਂ ਵਲੌਗ ਬਣਾਇਆ ਸੀਗਾ ਕਿ ਜੋ ਬਾਬੇ ਘਰਾਂ ਦੇ ਵਿੱਚ ਆ ਕੇ ਤੇ ਅੱਗ ਠੱਗਾ ਠਗਾਈ ਕਰ ਜਾਂਦੇ ਨੇ, ਲੋਕਾਂ ਨੂੰ ਕਹਿੰਦੇ ਕਿ ਇੰਨੇ ਪੈਸੇ ਦਿਓ ਤੇ ਅਸੀਂ ਤੁਹਾਡਾ ਆਹ ਕੰਮ ਕਰ ਦਿੰਦੇ ਜਾਂ ਨਾਗ ਦੇ ਦਿੰਦੇ ਜਾਂ ਤੁਹਾਨੂੰ ਇੱਦਾਂ ਦਾ ਕੋਈ ਗਿੱਦੜ ਸਿੰਗੀ ਦੇ ਦਿੰਦੇ ਜਾਂ ਤੁਹਾਨੂੰ ਕੁਛ ਦੇ ਦਿੰਦੇ ਹਾਂ, ਪਰ ਉਹਦਾ ਕੋਈ ਸਲਿਊਸ਼ਨ ਨਹੀਂ ਹੈਗਾ। ਉਹ ਆਪਾਂ ਜਿਹੜੇ ਹੱਥੋਂ ਪੈਸੇ ਸਗੋਂ ਲਾ ਲੈਂਦੇ ਹਾਂ। ਅੱਜ ਦੀ ਡੇਟ ਦੇ ਵਿੱਚ ਬੇਰੁਜ਼ਗਾਰੀ ਬਹੁਤ ਵਧੀ ਹੋਈ ਹੈ ਅਤੇ ਜਿਹੜੇ ਘਰਾਂ ਦੇ ਵਿੱਚ ਬਾਬੇ ਆਉਂਦੇ, ਇਹਨਾਂ ਤੋਂ ਬਚੋ, ਔਰ ਇੱਦਾਂ ਬਹੁਤ ਜ਼ਿਆਦਾ ਫਰੋਡਿੰਗ ਹੋ ਰਹੀ ਹੈ। ਅਤੇ
ਜੇ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰੋ ਜੇ, ਚੈਨਲ ਸਬਸਕ੍ਰਾਈਬ ਕਰੋ ਜੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਅਤੇ ਹੋਰ ਵੀ ਤੁਹਾਡੇ ਵਾਸਤੇ ਇਸੇ ਤਰ੍ਹਾਂ ਮੋਟੀਵੇਸ਼ਨਲ ਅਸੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੀ। ਆਦਾਬ ਸਲਾਮ ਜੀ, ਸਤਿ ਸ੍ਰੀ ਅਕਾਲ ਜੀ।